ਗੱਲ ਆਂਦੀ ਹੈ, ਗੁਰੂਆਂ ਰਹਿਬਰਾਂ ਨੇ ਗੱਲ ਕੀਤੀ ਪੀਰਾਂ ਫਕੀਰਾਂ ਦੀ, ਤਾਂ ਹੁਣ ਇੱਥੇ ਪੀਰਾਂ ਫਕੀਰਾਂ ਬਾਰੇ ਨਹੀਂ ਕੁਝ ਕਿਹਾ ਗਿਆ, ਕਿਉਂਕਿ ਕਬਰਿਸਤਾਨ ਵਿੱਚ ਔਰ ਫਕੀਰਾਂ ਦੇ ਦਰਬਾਰ ਵਿੱਚ, ਫਕੀਰਾਂ ਦੀ ਦਰਗਾਹ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਹੈ। ਇਹ ਗੱਲ ਹਮੇਸ਼ਾ ਯਾਦ ਰੱਖੋ। ਇਸ ਲਈ ਫਕੀਰਾਂ ਦੇ ਦਰਬਾਰ ਦੇ ਅੰਦਰ ਜੋ ਫਕੀਰਾਂ ਦਾ ਅਸਥਾਨ ਬਣਿਆ ਹੁੰਦਾ ਹੈ, ਉਹਨੂੰ ਕਬਰ ਨਹੀਂ ਕਿਹਾ ਜਾਂਦਾ, ਉਹਨੂੰ ਕਿਹਾ ਜਾਂਦਾ ਹੈ ਮਜ਼ਾਰ। ਬੋਲੋ, ਸਮਝਦੇ ਹੋ ਕਿ ਨਹੀਂ? ਔਰ ਫਕੀਰਾਂ ਦੇ ਦਰਬਾਰ ਨੂੰ, ਜਿੱਥੇ ਫਕੀਰਾਂ ਦਾ ਦਰ ਹੋਵੇ, ਉਹਨੂੰ ਕਿਹਾ ਜਾਂਦਾ ਦਰਗਾਹ। ਔਰ ਦਰਗਾਹ ਦਾ ਮਤਲਬ ਕੀ ਬਣਦਾ ਹੈ? ਕਿਉਂਕਿ ਫਕੀਰਾਂ ਦੇ ਜਿੱਥੇ ਮਜ਼ਾਰ ਹੁੰਦੇ ਨਾ ਬਣੇ ਹੋਏ, ਉਹਨੂੰ ਅਸੀਂ ਦਰਗਾਹ ਦਾ ਨਾਮ ਦਿੰਦੇ ਹਾਂ। ਔਰ ਦਰਗਾਹ ਦਾ ਮਤਲਬ ਕੀ ਹੁੰਦਾ ਹੈ? ਇਹ ਉਹ ਦਰ ਹੈ। ਦਰ ਦਾ ਮਤਲਬ ਹੁੰਦਾ ਦਰਵਾਜ਼ਾ, ਔਰ ਗਾਹ ਦਾ ਮਤਲਬ ਹੁੰਦਾ ਹੈ ਹਾਸਿਲ ਕਰਨਾ। ਬੋਲੋ, ਸਮਝਦੇ ਹੋ ਕਿ ਨਹੀਂ? ਜਿੱਦਾਂ ਕਹਿੰਦੇ ਨਾ ਗ੍ਰਹਿਣ ਕਰਨਾ, ਕੋਈ ਚੀਜ਼ ਨੂੰ ਪ੍ਰਾਪਤ ਕਰਨਾ। ਫਕੀਰਾਂ ਦਾ ਦਰ ਉਹ ਦਰ ਹੁੰਦਾ ਹੈ ਜਿੱਥੇ ਜਾ ਕੇ ਜੋ ਵੀ ਪ੍ਰੇਮ ਸ਼ਰਧਾ ਨਾਲ ਜਾਂਦਾ ਹੈ, ਉਹ ਹਰ ਇਨਸਾਨ ਨੂੰ ਉਹ ਚੀਜ਼ ਮਿਲਦੀ ਹੈ ਜਿਹੜੀ ਵੀ ਭਾਵਨਾ ਲੈ ਕੇ ਉਹ ਜਾਂਦਾ ਹੈ। ਇਸ ਲਈ ਉਹਨੂੰ ਕਿਹਾ ਜਾਂਦਾ ਦਰਗਾਹ। ਗਾਹ ਯਾਨੀ ਹਾਸਿਲ ਕਰਨਾ, ਪ੍ਰਾਪਤ ਕਰਨਾ, ਕਿ ਇਹ ਉਹ ਦਰ ਹੈ ਜਿੱਥੇ ਜਾ ਕੇ ਮੈਨੂੰ ਸਭ ਕੁਝ ਹਾਸਿਲ ਹੁੰਦਾ ਹੈ, ਸਭ ਕੁਝ ਮਿਲਦਾ ਹੈ। ਔਰ ਯਾਦ ਰੱਖੋ, ਜਿੱਦਾਂ ਹਮੇਸ਼ਾ ਦੱਸਿਆ ਜਾਂਦਾ ਕਿ ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ, ਕਿਉਂਕਿ ਇੱਕ ਆਮ ਆਦਮੀ ਦੀ ਮੌਤ ਵਿੱਚ ਔਰ ਇੱਕ ਫਕੀਰ ਦੀ ਮੌਤ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਹੈ। ਹੁਣ ਤੁਸੀਂ ਕਹਿਣਾ ਇਹ ਕਬਰ, ਉਹ ਵੀ ਕਬਰ ਮਿੱਟੀ ਦੀ ਬਣੀ ਹੁੰਦੀ ਹੈ ਜਾਂ ਉੱਤੇ ਵੀ ਚਣਾਈ ਕਰਦੇ ਇੱਟਾਂ ਦੀ ਬਣੀ ਹੁੰਦੀ ਹੈ, ਤਾਂ ਫਕੀਰਾਂ ਦੀ ਮਜ਼ਾਰ ਵੀ ਇੱਟਾਂ ਦੀ ਚਣਾਈ ਕਰਦੇ ਇੱਦਾਂ ਹੀ ਬਣੀ ਹੁੰਦੀ ਹੈ। ਹੁਣ ਬਾਹਰੋਂ ਬੇਸ਼ੱਕ ਇੱਟਾਂ ਦੀ ਬਣੀ ਹੁੰਦੀ ਹੈ, ਪਰ ਉਹਦੇ ਅੰਦਰ ਕੀ ਹੈ? ਅਹਿਮੀਅਤ ਅੰਦਰ ਦੀ ਹੈ। ਹੁਣ ਸਮਝ ਲਓ ਕਿ ਇੱਕ ਡੱਬੀ ਪਈ ਹੋਈ ਹੈ, ਉਹਦੇ ਵਿੱਚ ਇੱਕ ਕੋਇਲਾ ਰੱਖਿਆ ਹੈ। ਹੁਣ ਉਹ ਡੱਬੀ ਤੁਹਾਡੇ ਸਾਹਮਣੇ ਪਈ ਹੈ ਬੰਦ ਕਰਕੇ, ਉਹਦੇ 'ਚ ਕੋਇਲਾ ਹੈ, ਔਰ ਦੂਜੀ ਡੱਬੀ ਸੇਮ ਉਹਦੇ ਨਾਲ ਦੀ ਹੈ, ਪਰ ਉਹਦੇ 'ਚ ਇੱਕ ਕੀਮਤੀ ਹੀਰਾ ਰੱਖਿਆ ਹੋਇਆ ਹੈ। ਹੁਣ ਕਿਹਦੀ ਕੀਮਤ ਜ਼ਿਆਦਾ ਹੋਏਗੀ? ਜਿਹਦੇ 'ਚ ਕੋਇਲਾ ਰੱਖਿਆ ਹੈ, ਉਹ ਡੱਬੀ ਵੀ ਬਾਹਰੋਂ ਦੇਖਣ ਨੂੰ ਸੇਮ ਹੈ, ਪਰ ਉਹਦੀ ਕੀਮਤ ਕੀ ਹੋਏਗੀ? ਔਰ ਜਿਹਦੇ 'ਚ ਕੀਮਤੀ ਹੀਰਾ ਹੈ, ਉਹ ਵੀ ਡੱਬੀ ਦੇਖਣ ਨੂੰ ਬਾਹਰੋਂ ਉਸ ਤਰ੍ਹਾਂ ਦੀ ਹੈ, ਔਰ ਉਹਦੀ ਕੀਮਤ ਕੀ ਹੋਏਗੀ? ਕਿਉਂਕਿ ਇੱਥੇ ਮਾਇਨੇ ਇਹ ਨਹੀਂ ਰਖਾਂਦਾ ਕਿ ਬਾਹਰ ਕੀ ਹੈ, ਇੱਥੇ ਮਾਇਨੇ ਇਹ ਰਖਾਂਦਾ ਕਿ ਡੱਬੀ ਦੇ ਅੰਦਰ ਕੀ ਹੈ। ਸਮਝਦੇ ਹੋ ਕਿ ਨਹੀਂ? ਉੱਥੇ ਕਬਰਸਤਾਨ ਹੈ, ਉਹਦੇ ਅੰਦਰ ਕੌਣ ਹੈ? ਬੰਦਾ ਕਹਿੰਦਾ ਮੇਰਾ ਚਾਚਾ, ਮੇਰਾ ਤਾਇਆ, ਮੇਰਾ ਡੈਡੀ, ਮੇਰਾ ਫਲਾਨਾ ਇਹਦੇ ਚ ਦਫਨਾਇਆ ਗਿਆ ਹੈ। ਔਰ ਜਦੋਂ ਗੱਲ ਆਂਦੀ ਹੈ ਮਜ਼ਾਰਾਂ ਦੀ, ਇੱਥੇ ਕੌਣ ਹੈ? ਇੱਥੇ ਹੈ ਉਹ ਰੱਬ ਦੇ ਪਿਆਰੇ, ਉਹ ਰੱਬ ਦੇ ਆਸ਼ਿਕ, ਉਹ ਫਕੀਰ ਜਿਨ੍ਹਾਂ ਨੇ ਆਪਣੇ ਆਪ ਨੂੰ ਫਨਾ ਕਰਕੇ ਆਪਣੇ ਆਪ ਨੂੰ ਉਹਦੀ ਯਾਦ 'ਚ ਲੀਨ ਕਰ ਦਿੱਤਾ, ਔਰ ਜਿਹੜੇ ਉਹਦੇ ਹੋ ਕੇ ਉਹਦੇ 'ਚ ਲੀਨ ਹੋ ਗਏ, ਉਹ ਫਕੀਰ ਹਰ ਹਾਲਤ ਵਿੱਚ ਸਾਡੀ ਆਵਾਜ਼ ਸੁਣਦੇ ਵੀ ਹੈ ਔਰ ਸਾਡੀਆਂ ਮੁਰਾਦਾਂ ਪੂਰੀਆਂ ਕਰਦੇ ਵੀ ਹੈ। ਤਾਂ ਹੀ ਤਾਂ ਜ਼ਰਾ ਗੌਰ ਕਰਨਾ, ਚਾਹੇ ਕਿਸੇ ਵੀ ਧਰਮ ਦੇ ਅੰਦਰ ਗੁਰੂ, ਰਹਿਬਰ, ਸੰਤ, ਫਕੀਰ ਆਏ ਹੋਣ, ਜੇ ਅੱਜ ਉਹ ਦੁਨੀਆ ਤੋਂ ਚਲੇ ਵੀ ਗਏ ਹੈ, ਤਾਂ ਅੱਜ ਵੀ ਉਹਨਾਂ ਦਾ ਨਾਮ ਲੈ ਕੇ ਅਰਦਾਸਾਂ, ਦੁਆਵਾਂ, ਫਰਿਆਦਾਂ ਕੀਤੀਆਂ ਜਾਂਦੀਆਂ ਕਿ ਨਹੀਂ?
ਜਦੋਂ ਕਿਹਾ ਜਾਂਦਾ ਹੈ, ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਤਾਂ ਉਸ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਧਿਆਇਆ ਜਾਂਦਾ ਹੈ। ਕਿਉਂ ਧਿਆਇਆ ਜਾਂਦਾ ਹੈ? ਕਿਉਂਕਿ ਪਤਾ ਹੈ ਕਿ ਵਜੂਦੀ ਤੌਰ ਤੇ ਬੇਸ਼ੱਕ ਇੱਥੇ ਨਹੀਂ ਹੈ, ਪਰ ਅੱਜ ਵੀ ਉਹ ਸਾਡੀ ਆਵਾਜ਼ ਸੁਣਦੇ ਹੈ ਔਰ ਅੱਜ ਵੀ ਉਹ ਸਾਡੀ ਸੁਣ ਕੇ ਪੂਰੀ ਕਰਨਗੇ, ਕਿਉਂਕਿ ਜਿੱਦਾਂ ਦਾ ਸਾਡਾ ਪਿਆਰ ਸ਼ਰਧਾ ਹੁੰਦੀ ਹੈ, ਉਦਾਂ ਦੀ ਸਾਡੀ ਆਵਾਜ਼ ਉਹਨਾਂ ਫਕੀਰਾਂ ਗੁਰੂਆਂ ਤੱਕ ਪਹੁੰਚ ਜਾਂਦੀ ਹੈ। ਸਮਝ ਆ ਰਹੀ ਹੈ ਕਿ ਨਹੀਂ? ਇਸ ਲਈ ਇਹ ਚੀਜ਼ ਦਾ ਹਮੇਸ਼ਾ ਖਿਆਲ ਰੱਖਣਾ ਕਿ ਕਬਰਸਤਾਨ ਵਿੱਚ ਔਰ ਫਕੀਰਾਂ ਦੇ ਦਰਬਾਰ ਵਿੱਚ ਬਹੁਤ ਫਰਕ ਹੈ। ਇੱਥੇ ਕਬਰਾਂ ਬਾਰੇ ਕਿਹਾ ਹੈ ਗੁਰੂਆਂ ਨੇ, ਮਜ਼ਾਰਾਂ ਬਾਰੇ ਨਹੀਂ, ਕਿਉਂਕਿ ਮਜ਼ਾਰ ਫਕੀਰਾਂ ਦੇ ਦਰਬਾਰਾਂ 'ਚ ਹੁੰਦੇ ਆ, ਦਰਗਾਹਾਂ 'ਚ ਹੁੰਦੇ ਆ। ਦਰਬਾਰ ਉਹ ਦਰਬਾਰ ਹੈ, ਜਿੱਦਾਂ ਕਹਿੰਦਾ ਨਾ ਬਾਦਸ਼ਾਹਾਂ ਦਾ ਦਰਬਾਰ, ਜਿੱਥੇ ਸਵਾਲੀ ਜਾਂਦੇ ਸੀ ਤਾਂ ਆਪਣੀ ਝੋਲੀ ਬਾਦਸ਼ਾਹਾਂ ਕੋਲੋਂ ਖੈਰ ਲੈ ਕੇ ਆਉਂਦੇ ਸੀ। ਪਰ ਬਾਦਸ਼ਾਹ ਤਾਂ ਸਿਰਫ ਉਹੀ ਦੇ ਸਕਦੇ ਆ ਜੋ ਉਹਨਾਂ ਦੇ ਹੱਥ 'ਚ ਹੈ। ਹੱਥ 'ਚ ਯਾਨੀ ਸੋਨਾ ਦੇ ਦੇਣਗੇ, ਕੱਪੜਾ ਦੇ ਦੇਣਗੇ, ਭੋਜਨ ਦੇ ਦੇਣਗੇ। ਪਰ ਜਦੋਂ ਫਕੀਰਾਂ ਦੇ ਦਰਬਾਰਾਂ ਦੀ ਗੱਲ ਆ ਜਾਂਦੀ ਹੈ ਤਾਂ ਫਕੀਰ ਉਹ ਦੇ ਦਿੰਦੇ ਆ ਜੋ ਬਾਦਸ਼ਾਹ ਵੀ ਨਹੀਂ ਦੇ ਸਕਦੇ। ਫਕੀਰਾਂ ਦੇ ਦਰ ਤੋਂ ਉਹ ਮਿਲ ਜਾਂਦਾ ਹੈ ਜੋ ਸਾਨੂੰ ਕਿਸੇ ਬਾਦਸ਼ਾਹ ਦੇ ਦਰ ਤੋਂ ਨਹੀਂ ਮਿਲ ਸਕਦਾ। ਇਸੇ ਲਈ ਤਾਂ ਬੜੇ ਬੜੇ ਬਾਦਸ਼ਾਹ ਵੀ ਫਕੀਰਾਂ ਦੇ ਦਰ ਤੇ ਆ ਕੇ ਸਿਰ ਝੁਕਾਉਂਦੇ ਸੀ। ਨਹੀਂ ਤਾਂ ਅਕਬਰ ਬਾਦਸ਼ਾਹ ਦੇ ਜੀਵਨ ਦੀ ਘਟਨਾ ਤੁਸੀਂ ਪੜ੍ਹ ਕੇ ਦੇਖ ਲਿਓ ਕਿ ਜਦੋਂ ਅਕਬਰ ਬਾਦਸ਼ਾਹ ਦੇ ਕੋਈ ਔਲਾਦ ਨਹੀਂ ਸੀ ਤਾਂ ਬਾਦਸ਼ਾਹ ਅਕਬਰ ਨੇ ਕਿੱਥੇ ਜਾ ਕੇ ਸਿਰ ਝੁਕਾਇਆ, ਕਿੱਥੇ ਜਾ ਕੇ ਝਾੜੂ ਫੇਰਿਆ, ਕਿੱਥੇ ਜਾ ਕੇ ਮੱਥਾ ਰਗੜਿਆ। ਉਹ ਸੀ ਦਰਬਾਰ ਹਜ਼ਰਤ ਸਲੀਮ ਚਿਸ਼ਤੀ ਦਾ। ਹਜ਼ਰਤ ਸਲੀਮ ਚਿਸ਼ਤੀ ਫਕੀਰ ਸੀ ਇੱਕ, ਉਹਨਾਂ ਦੇ ਦਰ ਤੇ ਜਾ ਕੇ, ਇਹ ਦੱਸਦੀ ਹੈ ਥੋੜੀ ਘਟਨਾ ਸੁਣੀ ਹੈ ਕਿ ਨਹੀਂ? ਜਦੋਂ ਕਹਿੰਦੇ ਪਹਿਲੀ ਵਾਰ ਬਾਦਸ਼ਾਹ ਅਕਬਰ ਗਿਆ ਸੀ ਤਾਂ ਲਿਖਣ ਵਾਲਿਆਂ ਨੇ ਕਈ ਢੰਗ ਨਾਲ ਇਹ ਘਟਨਾ ਨੂੰ ਲਿਖਿਆ ਹੈ ਕਿ ਹਜ਼ਰਤ ਸਲੀਮ ਚਿਸ਼ਤੀ, ਤਾਂ ਹੀ ਤਾਂ ਬਾਦਸ਼ਾਹ ਅਕਬਰ ਨੇ ਆਪਣੇ ਬੇਟੇ ਦਾ ਨਾਮ ਵੀ ਸਲੀਮ ਰੱਖਿਆ ਸੀ ਕਿ ਜਿਸ ਦਰ ਤੋਂ ਮੈਨੂੰ ਇਹ ਖੈਰ ਮਿਲੀ ਹੈ, ਆਪਣੇ ਬੇਟੇ ਦਾ ਨਾਮ ਵੀ ਉਹਨਾਂ ਦੇ ਨਾਮ ਤੋਂ ਰੱਖਣਾ, ਤਾਂ ਕਿ ਜਦੋਂ ਵੀ ਮੈਂ ਆਪਣੇ ਬੇਟੇ ਨੂੰ ਬੁਲਾਉਂਗਾ ਤਾਂ ਮੈਨੂੰ ਯਾਦ ਰਵੇ ਕਿ ਇਹ ਜਿਹੜੀ ਖੈਰ ਹੈ ਮੈਨੂੰ ਉਹਨਾਂ ਫਕੀਰਾਂ ਦੇ ਦਰ ਤੋਂ ਮਿਲੀ ਹੈ। ਅਸੀਂ ਕਹਿੰਦੇ ਬਾਦਸ਼ਾਹਾਂ ਨੂੰ ਵੀ ਫਕੀਰਾਂ ਦੇ ਦਰ ਤੇ ਜਾ ਕੇ ਸਿਰ ਝੁਕਾਣਾ ਪੈ ਗਿਆ, ਕਿਉਂਕਿ ਪਤਾ ਹੈ ਇਹ ਫਕੀਰਾਂ ਦਾ ਦਰ ਉਹ ਦਰ ਹੈ ਕਿ ਇੱਥੇ ਅਸੀਂ ਪਹੁੰਚਣਾ ਹੈ, ਇੱਥੇ ਅਸੀਂ ਦੁਆ ਕਰਨੀ ਹੈ, ਤਾਂ ਜਦੋਂ ਇੱਥੇ ਅਸੀਂ ਪਹੁੰਚ ਗਏ ਤਾਂ ਸਾਡੀ ਦੁਆ ਖੁਦਾ ਤੱਕ ਜ਼ਰੂਰ ਪਹੁੰਚੇਗੀ, ਕਿਉਂਕਿ ਆਖਰ ਜ਼ਰੀਆ ਹੁੰਦਾ ਨਾ ਕੋਈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਜੇ ਤੁਸੀਂ ਆਪਣੀ ਆਵਾਜ਼ ਇੱਥੇ ਬੈਠੇ ਕਿਸੇ ਦੂਜੇ ਤੱਕ ਪਹੁੰਚਾਣੀ ਹੋਵੇ ਤਾਂ ਜਿੱਦਾਂ ਅੱਜ ਦੇ ਸਮੇਂ 'ਚ ਬੰਦਾ ਮੋਬਾਈਲ ਨੂੰ ਜ਼ਰੀਆ ਬਣਾਉਂਦਾ ਹੈ, ਟੈਲੀਫੋਨ ਨੂੰ ਜ਼ਰੀਆ ਬਣਾਉਂਦਾ ਹੈ, ਇਸੇ ਤਰ੍ਹਾਂ ਜਦੋਂ ਅਸੀਂ ਦੁਨੀਆ ਦੇ ਕਿਸੇ ਕੋਨੇ ਤੱਕ ਆਵਾਜ਼ ਪਹੁੰਚਾਣੀ ਹੋਵੇ, ਯਾਨੀ ਅਮਰੀਕਾ, ਕੈਨੇਡਾ, ਇੰਗਲੈਂਡ, ਭਾਰਤ ਤੋਂ ਅਸੀਂ ਕਿਸੇ ਹੋਰ ਮੁਲਕ ਤੱਕ ਆਵਾਜ਼ ਪਹੁੰਚਾਣੀ ਹੋਵੇ ਤਾਂ ਉਹਦਾ ਸਾਧਨ ਹੈ ਮੋਬਾਈਲ। ਪਰ ਜਦੋਂ ਅਸੀਂ ਇਹ ਆਵਾਜ਼ ਰੱਬ ਦੇ ਘਰ ਤੱਕ ਪਹੁੰਚਾਣੀ ਪਵੇ ਤਾਂ ਉਹਦਾ ਸਾਧਨ ਹੈ ਫਕੀਰ।
ਫਕੀਰਾਂ ਦਾ ਉਹ ਦਰਬਾਰ, ਫਕੀਰਾਂ ਦਾ ਉਹ ਦਰ, ਕਿਉਂਕਿ ਮੋਬਾਈਲ ਤਾਂ ਉੱਥੇ ਪਹੁੰਚ ਹੀ ਨਹੀਂ ਸਕਦੇ। ਬੋਲੋ, ਸਮਝਦੇ ਹੋ ਕਿ ਨਹੀਂ? ਪਰ ਜਦੋਂ ਫਕੀਰਾਂ ਦੇ ਦਰ ਤੇ ਆ ਕੇ ਅਸੀਂ ਬੇਨਤੀ ਕਰਦੇ ਹਾਂ, ਫਰਿਆਦ ਕਰਦੇ ਹਾਂ, ਤਾਂ ਫਿਰ ਉਹਦੀ ਕਿਰਪਾ, ਉਹਦੀ ਰਹਿਮਤ ਦਾ ਨਜ਼ਾਰਾ ਵੀ ਸਾਨੂੰ ਦੇਖਣ ਨੂੰ ਮਿਲ ਜਾਂਦਾ ਹੈ। ਇਸ ਲਈ ਫਕੀਰਾਂ ਨੂੰ ਜ਼ਰੀਆ ਬਣਾਇਆ ਹੈ ਪ੍ਰਮਾਤਮਾ ਨੇ ਕਿ ਅਗਰ ਤੇਰੇ ਜੀਵਨ 'ਚ ਕੋਈ ਤਕਲੀਫ ਹੈ, ਕੋਈ ਦੁੱਖ ਹੈ, ਤਾਂ ਹੀ ਤਾਂ ਕਿਹਾ ਜਾਂਦਾ ਹੈ, ਇੱਕ ਸ਼ਬਦ ਵੀ ਆਂਦਾ ਹੈ ਕਿ ਜੀਵ ਪੁਕਾਰ ਕਰੀ ਜਬ ਭਾਰੀ, ਤਬ ਪ੍ਰਭੂ ਸੰਤ ਸਰੂਪ ਸੰਭਾਰੀ। ਸੰਤ ਸਰੂਪ ਪ੍ਰਗਟ ਜਬ ਕੀਨਾ, ਸੰਤਨ ਨੇ ਸਭ ਦੁੱਖ ਹਰ ਲੀਨਾ। ਹਰ ਦੁੱਖ ਹਰ ਲੀਨਾ, ਕਿ ਸੰਤਾਂ ਨੇ ਸਾਰੇ ਦੁੱਖਾਂ ਨੂੰ ਹਰ ਲਿਆ। ਕਿਉਂਕਿ ਜੀਵ ਜਦੋਂ ਪੁਕਾਰ ਕਰਦਾ ਹੈ ਕਿ ਐ ਪ੍ਰਭੂ, ਕਦੋਂ ਕਿਰਪਾ ਕਰੇਗਾ, ਕਦੋਂ ਮੇਰੇ ਤੇ ਮਿਹਰ ਕਰੇਗਾ, ਕਦੋਂ ਮੇਰੇ ਤੇ ਰਹਿਮਤ ਕਰੇਗਾ, ਤਾਂ ਫਿਰ ਪ੍ਰਮਾਤਮਾ ਰਹਿਮਤ ਕਰਨ ਵਾਸਤੇ ਹੀ ਸੰਤਾਂ ਦੇ ਰੂਪ ਚ ਆਉਂਦਾ ਹੈ। ਤਬ ਪ੍ਰਭੂ ਸੰਤ ਸਰੂਪ ਸੰਭਾਰੀ, ਸੰਤ ਸਰੂਪ ਪ੍ਰਗਟ ਜਬ ਕੀਨਾ। ਫਿਰ ਕਹਿੰਦੇ ਜਦੋਂ ਸੰਤਾਂ ਦਾ ਸਰੂਪ ਪ੍ਰਗਟ ਕੀਤਾ ਤਾਂ ਸੰਤਨ ਨੇ ਹਰ ਦੁੱਖ ਹਰ ਲੀਨਾ। ਫਿਰ ਸੰਤ ਹੀ ਸਾਡੇ ਦੁੱਖਾਂ ਨੂੰ ਹਰਦੇ ਹੈ, ਸਾਡੀਆਂ ਝੋਲੀਆਂ ਨੂੰ ਖੁਸ਼ੀਆਂ ਨਾਲ ਭਰਦੇ ਹੈ। ਇਸ ਲਈ ਇਹ ਕੌਣ ਆਂਦਾ ਹੈ? ਇਹ ਪ੍ਰਭੂ ਹੀ ਆਂਦਾ ਹੈ ਫਕੀਰਾਂ ਸੰਤਾਂ ਦੇ ਰੂਪ 'ਚ ਸਾਨੂੰ ਰੋਂਦਿਆਂ ਨੂੰ ਹਸਾਉਣ ਵਾਸਤੇ, ਸਾਨੂੰ ਉਜੜਿਆਂ ਨੂੰ ਵਸਾਉਣ ਵਾਸਤੇ। ਪਰ ਗੱਲ ਤਾਂ ਇੱਥੇ ਯਕੀਨ ਦੀ ਹੈ, ਵਿਸ਼ਵਾਸ ਦੀ ਹੈ। ਤਾਂ ਹੀ ਤਾਂ ਜੀਸਸ ਕ੍ਰਾਈਸਟ ਵੀ ਕਹਿੰਦੇ ਸੀ ਕਿ ਮੈਨੂੰ ਮੇਰੇ ਪਿਤਾ ਨੇ ਭੇਜਿਆ ਹੈ ਤੁਹਾਡੇ ਦੁੱਖਾਂ ਨੂੰ ਦੂਰ ਕਰਨ ਵਾਸਤੇ, ਤੁਹਾਨੂੰ ਭੁੱਲਿਆਂ ਨੂੰ ਸਹੀ ਰਸਤਾ ਦਿਖਾਉਣ ਵਾਸਤੇ। ਜ਼ਰਾ ਯਾਦ ਰੱਖਣਾ। ਹੁਣ ਇਹ ਇਸ਼ਾਰਾ ਕਿਉਂ ਅਵਤਾਰ, ਗੁਰੂ, ਰਹਿਬਰ, ਪੀਰ, ਪੈਗੰਬਰ ਕਰਦੇ ਹੈ? ਇਹੀ ਤਾਂ ਇਸ਼ਾਰਾ ਹੈ ਕਿ ਜਿਹੜਾ ਇਨਸਾਨ ਇੱਧਰ ਉੱਧਰ ਭਟਕ ਕੇ ਦੁੱਖਾਂ 'ਚ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ ਹੈ, ਜਦੋਂ ਉਹ ਪ੍ਰਭੂ ਦੇ ਵਿਸ਼ਵਾਸ ਨਾਲ ਭਰਨਾ ਸ਼ੁਰੂ ਹੋ ਜਾਂਦਾ ਹੈ, ਆਪਣੀ ਤਾਰ ਨੂੰ ਆਪਣੇ ਮ- ਮਾਲਿਕ ਦੇ ਨਾਲ, ਪ੍ਰਭੂ ਦੇ ਨਾਲ ਜੋੜ ਲੈਂਦਾ ਹੈ, ਤਾਂ ਫਿਰ ਉਹਦੇ ਜੀਵਨ 'ਚ ਖੁਸ਼ੀਆਂ ਵੀ ਆਣੀਆਂ ਸ਼ੁਰੂ ਹੋ ਜਾਂਦੀਆਂ। ਇਸ ਲਈ ਯਾਦ ਰੱਖਣਾ। ਪਰ ਇੱਥੇ ਇੱਕ ਗੱਲ ਹੋਰ ਕਲੀਅਰ ਕਰ ਦੇਵਾਂਗੇ ਥੋੜੀ ਜਿਹੀ ਕਿ ਮਜ਼ਾਰ ਜਾਂ ਫਕੀਰਾਂ ਦੇ ਦਰਬਾਰ, ਹੁਣ ਕਈ ਵਾਰ ਅਸੀਂ ਦੇਖਦੇ ਹਾਂ ਕਿ ਕਈ ਵਾਰ ਤੁਰੇ ਜਾਂਦੇ ਦੇਖਦੇ ਕਿਸੇ ਨੇ ਖੇਤ ਵਿੱਚ ਮਜ਼ਾਰ ਬਣਾਈ ਹੋਈ ਹੈ, ਕਿਸੇ ਨੇ ਕਿਤੇ ਮਜ਼ਾਰ ਬਣਾਈ ਹੋਈ ਹੈ, ਕਿਸੇ ਨੇ ਕਿਤੇ ਬਣਾਈ ਹੋਈ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਇਦਾਂ ਇਨਸਾਨ ਜਗ੍ਹਾ ਜਗ੍ਹਾ ਗੁਰੂਆਂ, ਆਪਣੇ ਪੀਰਾਂ ਫਕੀਰਾਂ ਦੇ ਨਾਮ ਦੀ ਮਜ਼ਾਰ ਬਣਾ ਕੇ ਉਹ ਕੀ ਕਰ ਰਿਹਾ ਹੈ? ਜਰਾ ਸਮਝਣਾ ਸਾਰਿਆਂ ਨੇ, ਕੀ ਇਹ ਬੇਅਦਬੀ ਨਹੀਂ ਹੋ ਰਹੀ? ਜ਼ਰਾ ਸਮਝੋ ਸਾਰੇ ਜੀ, ਕਿਉਂਕਿ ਦੇਖਿਆ ਹੈ ਕਿ ਖੇਤ 'ਚ ਮਜ਼ਾਰ ਬਣਾਈ ਹੈ, ਉੱਥੇ ਗਊਆਂ ਪਸ਼ੂ ਘੁੰਮ ਰਹੇ ਆ, ਉੱਥੇ ਜਾਨਵਰ ਘੁੰਮ ਰਹੇ ਆ। ਤਾਂ ਇਹ ਅਸੀਂ ਆਪਣੇ ਫਕੀਰਾਂ ਦੇ ਜਾਂ ਆਪਣੇ ਪੈਗੰਬਰਾਂ ਦੇ ਨਾਮ ਨੂੰ ਉੱਚਾ ਨਹੀਂ ਕਰ ਰਹੇ, ਬਲਕਿ ਕਿਤੇ ਨਾ ਕਿਤੇ ਅਸੀਂ ਖਿਲਵਾੜ ਕਰ ਰਹੇ ਹਾਂ ਉਹਨਾਂ ਦੇ ਨਾਮ ਦੀ। ਕਿਉਂਕਿ ਸਹੀ ਮਾਇਨਿਆਂ 'ਚ ਦਰਬਾਰ ਕਿਹਨੂੰ ਕਿਹਾ ਜਾਂਦਾ, ਦਰਗਾਹ ਕਿਹਨੂੰ ਕਿਹਾ ਜਾਂਦਾ ਹੈ? ਹੁਣ ਜ਼ਰਾ ਇਹ ਗੱਲ ਦਾ ਜਵਾਬ ਦੇਣਾ ਸਾਨੂੰ ਕਿ ਇਹਨੂੰ ਦੁਨਿਆਵੀ ਤੌਰ ਤੇ ਸਮਝੀਏ ਕਿ ਸਮਝ ਲਓ ਇੱਕ ਇਮਾਰਤ ਹੈ, ਇੱਕ ਇਮਾਰਤ ਹੈ, ਇਮਾਰਤ ਯਾਨੀ ਇੱਕ ਕਮਰਾ ਹੈ ਜਾਂ ਇੱਕ ਇਮਾਰਤ ਹੈ ਇੱਟਾਂ ਪੱਥਰਾਂ ਦੀ ਬਣੀ ਹੋਈ। ਹੁਣ ਉਸ ਇਮਾਰਤ ਦੇ ਅੰਦਰ ਇੱਕ ਜੱਜ ਬੈਠਾ ਹੈ ਕੁਰਸੀ ਲਾ ਕੇ, ਔਰ ਉਹ ਅਪਰਾਧੀਆਂ ਦੇ ਫੈਸਲੇ ਕਰ ਰਿਹਾ ਹੈ, ਯਾਨੀ ਉਹਦੇ ਕੋਲ ਵਕੀਲ ਆ ਰਹੇ ਹੈ, ਦੋਸ਼ੀ ਆ ਰਹੇ ਹੈ, ਆ ਕੇ ਉੱਥੇ ਸੁਣਵਾਈ ਹੋ ਰਹੀ ਹੈ, ਤਾਂ ਉਸ ਇਮਾਰਤ ਨੂੰ ਤੁਸੀਂ ਕੀ ਜਵਾਬ ਦੋ, ਕੀ ਨਾਮ ਦਵੋਗੇ? ਜਵਾਬ ਦਿਓ। ਜਿੱਥੇ ਜੱਜ ਬੈਠਾ ਹੈ, ਹੈਗੀ ਇਮਾਰਤ ਹੀ ਉਹ ਵੀ ਇੱਟਾਂ ਪੱਥਰਾਂ ਦੀ ਬਣੀ ਹੋਈ, ਪਰ ਉਹਦੇ ਅੰਦਰ ਜੱਜ ਬੈਠ ਕੇ ਫੈਸਲੇ ਕਰਦਾ ਹੈ, ਉਹਨੂੰ ਉਸ ਇਮਾਰਤ ਨੂੰ ਅਸੀਂ ਕੀ ਨਾਮ ਦਿੰਦੇ ਹਾਂ? ਕੋਰਟ। ਬੋਲੋ, ਸਮਝਦੇ ਹੋ ਕਿ ਨਹੀਂ ਕਿ ਇਹ ਅਦਾਲਤ ਹੈ, ਇਹ ਕੋਰਟ ਹੈ, ਇੱਥੇ ਜੱਜ ਬੈਠਾ ਹੈ ਜਿੱਥੇ ਫੈਸਲੇ ਹੁੰਦੇ ਹੈ। ਹੁਣ ਇੱਕ ਇਮਾਰਤ ਹੈ, ਉਸੇ ਇਮਾਰਤ ਨੂੰ ਥੋੜੇ ਦਿਨਾਂ ਬਾਅਦ ਖਾਲੀ ਕਰ ਦਿੱਤਾ ਜਾਂਦਾ ਹੈ, ਜੱਜ ਦੀ ਕੁਰਸੀ ਉਠਾ ਦਿੱਤੀ ਜਾਂਦੀ ਹੈ, ਵਕੀਲਾਂ ਦਾ ਜੋ ਵੀ ਹੈ ਸਭ ਕੁਝ ਹਟਾ ਕੇ ਉੱਥੇ ਇੱਕ ਡਾਕਟਰ ਨੂੰ ਬਿਠਾ ਦਿੱਤਾ ਜਾਂਦਾ ਹੈ ਜਿਹੜਾ ਹੁਣ ਮਰੀਜ਼ਾਂ ਨੂੰ ਚੈੱਕ ਕਰ ਰਿਹਾ ਹੈ, ਦਵਾਈ ਦਿੱਤੀ ਜਾਂਦੀ ਹੈ ਮਰੀਜ਼ਾਂ ਨੂੰ। ਹੁਣ ਉਹ ਇਮਾਰਤ ਦਾ ਨਾਮ ਕੀ ਹੋਏਗਾ? ਜਵਾਬ ਦਿਓ। ਹਸਪੀਟਲ ਹੋ ਗਿਆ। ਹੁਣ ਕੋਰਟ ਰਿਹਾ ਉਹ? ਇਮਾਰਤ ਉਹੀ ਹੈ, ਨਕਸ਼ਾ ਵੀ ਉਹੀ ਹੈ, ਪਰ ਹੁਣ ਅੰਦਰ ਜੋ ਗਤੀਵਿਧੀ ਹੁੰਦੀ ਸੀ, ਕਾਰਵਾਈ ਹੁੰਦੀ ਸੀ, ਬਦਲ ਗਈ। ਸਮਝਦੇ ਹੋ ਕਿ ਨਹੀਂ? ਹੁਣ ਥੋੜੇ ਦਿਨਾਂ ਬਾਅਦ, ਛੇ ਮਹੀਨੇ ਬਾਅਦ ਉਹ ਡਾਕਟਰ ਨੂੰ ਵੀ ਹਟਾ ਦਿੱਤਾ, ਉਹ ਜੋ ਉੱਥੇ ਦਵਾਈਆਂ ਸੀ ਚੱਕ ਦਿੱਤੀਆਂ। ਹੁਣ ਉੱਥੇ ਸ਼ਾਪਿੰਗ ਸੈਂਟਰ ਖੁੱਲ ਗਿਆ, ਯਾਨੀ ਕੱਪੜੇ ਵਿਕ ਰਹੇ ਹੈ, ਸਮਾਨ ਵਿਕ ਰਿਹਾ ਹੈ। ਤਾਂ ਹੁਣ ਉਹ ਹਸਪੀਟਲ ਰਹਿ ਗਿਆ? ਹੁਣ ਉਹ ਅਦਾਲਤ ਰਹਿ ਗਈ? ਹੁਣ ਕੀ ਬਣ ਗਿਆ ਉਹ? ਹੁਣ ਬਣ ਗਈ ਇੱਕ ਦੁਕਾਨ, ਇੱਕ ਮਾਲ, ਇੱਕ ਸ਼ਾਪਿੰਗ ਸੈਂਟਰ, ਜਿੱਥੇ ਜਾ ਕੇ ਬੰਦਾ ਸ਼ਾਪਿੰਗ ਕਰ ਰਿਹਾ ਹੈ। ਹੁਣ ਯਾਨੀ ਕਹਿਣ ਦਾ ਮਤਲਬ ਕੀ ਹੈ ਕਿ ਮਤਲਬ ਇਹ ਨਹੀਂ ਕਿ ਇਮਾਰਤ ਕੀ ਹੈ, ਮਤਲਬ ਇਹ ਕਿ ਉਹਦੇ ਅੰਦਰ ਬੈਠਾ ਬੰਦਾ ਕੀ ਕਰ ਰਿਹਾ ਹੈ, ਕਰਮ ਕੀ ਹੋ ਰਿਹਾ ਉੱਥੇ। ਹੁਣ ਉਸੇ ਇਮਾਰਤ ਵਿੱਚੋਂ ਛੇ ਮਹੀਨੇ ਬਾਅਦ ਉਹ ਸ਼ਾਪਿੰਗ ਸੈਂਟਰ ਨੂੰ ਹਟਾ ਕੇ ਉੱਥੇ ਇੱਕ ਟੀਚਰ ਨੂੰ ਬਿਠਾ ਦਿੱਤਾ ਗਿਆ। ਹੁਣ ਉੱਥੇ ਬੱਚੇ ਆਉਂਦੇ ਆ ਪੜ੍ਹਨ ਵਾਸਤੇ, ਸਿੱਖਿਆ ਲੈ ਕੇ ਜਾਂਦੇ ਆ। ਤਾਂ ਹੁਣ ਇਮਾਰਤ ਦੇ ਬਾਹਰ ਕੀ ਲਿਖਿਆ ਹੋਏਗਾ? ਸਕੂਲ। ਬੋਲੋ, ਸਮਝਦੇ ਹੋ ਕਿ ਨਹੀਂ? ਬਾਹਰੋਂ ਤਾਂ ਇੱਕ ਇਮਾਰਤ ਹੀ ਹੈ, ਪਰ ਕਦੀ ਸਕੂਲ ਹੋ ਗਿਆ। ਕਾਹਦੇ ਨਾਲ? ਉਹਦੇ ਅੰਦਰ ਕੀ ਚੱਲ ਰਿਹਾ ਹੈ, ਉਹਦੇ ਅੰਦਰ ਗਿਆਨ ਦਿੱਤਾ ਜਾ ਰਿਹਾ, ਸਮਝ ਦਿੱਤੀ ਜਾ ਰਹੀ ਹੈ, ਸਕੂਲ ਬਣ ਗਿਆ। ਜਰਾ ਧਿਆਨ ਦੇਣਾ, ਉਹਦੇ ਅੰਦਰ ਕੇਸ ਚੱਲ ਰਹੇ ਆ ਤਾਂ ਕੋਰਟ ਬਣ ਗਿਆ, ਉਹਦੇ ਅੰਦਰ ਦਵਾਈਆਂ ਦਿੱਤੀਆਂ ਜਾ ਰਹੀਆਂ ਤਾਂ ਹਸਪੀਟਲ ਬਣ ਗਿਆ। ਹੁਣ ਇਸੇ ਤਰ੍ਹਾਂ ਇੱਥੇ ਸਮਝਾਣਾ ਕੀ ਤੁਹਾਨੂੰ ਚਾਹੁੰਦੇ ਆ ਕਿ ਕਈ ਵਾਰਾਂ ਬਾਹਰੋਂ ਇਮਾਰਤਾਂ ਤਾਂ ਬਣ ਜਾਂਦੀਆਂ ਦਰਬਾਰ ਦੀ ਤਰ੍ਹਾਂ, ਦਰਗਾਹ ਦੀ ਤਰ੍ਹਾਂ, ਪਰ ਜੇ ਅੰਦਰ ਹੀ ਗਿਆਨ ਨਾ ਦਿੱਤਾ ਜਾਵੇ, ਅੰਦਰ ਹੀ ਸਮਝ ਨਾ ਦਿੱਤੀ ਜਾਵੇ, ਅੰਦਰ ਹੀ ਸਾਨੂੰ ਪ੍ਰਮਾਤਮਾ ਦੇ ਨਾਲ ਨਾ ਜੋੜਿਆ ਜਾਵੇ, ਅੰਦਰ ਹੀ ਸਾਨੂੰ ਰੱਬ ਦੇ ਘਰ ਦਾ ਰਸਤਾ ਨਾ ਦੱਸਿਆ ਜਾਵੇ, ਤਾਂ ਫਿਰ ਉਹ ਸਿਰਫ ਇੱਕ ਇਮਾਰਤ ਹੈ, ਉਹ ਦਰਬਾਰ ਨਹੀਂ ਹੈ, ਦਰਗਾਹ ਨਹੀਂ ਹੈ। ਇਹ ਸਮਝਣਾ ਜ਼ਰਾ ਸਾਰਿਆਂ ਨੇ। ਹੁਣ ਤੁਸੀਂ ਸੋਚੋ ਅਸੀਂ ਆਪਣੇ ਖੇਤਾਂ 'ਚ ਇੱਕ ਮਜ਼ਾਰ ਬਣਾ ਕੇ ਕਰ ਲਈਏ, ਪਰ ਉੱਥੇ ਬੰਦਗੀ ਨਾ ਹੋਵੇ ਪ੍ਰਮਾਤਮਾ ਦੀ, ਉੱਥੇ ਕੋਈ ਰਸਤਾ ਦਿਖਾਉਣ ਵਾਲਾ ਨਾ ਹੋਵੇ, ਉੱਥੇ ਕੋਈ ਦੱਸਣ ਵਾਲਾ ਨਾ ਹੋਵੇ, ਤੁਸੀਂ ਜਾ ਕੇ ਜਿੰਨੇ ਮਰਜ਼ੀ ਉੱਥੇ ਮੱਥੇ ਰਗੜੀ ਜਾਓ ਤਾਂ ਕੁਝ ਹਾਸਲ ਨਹੀਂ ਹੋਣਾ, ਕਿਉਂਕਿ ਅੱਗੇ ਕੋਈ ਚਾਹੀਦਾ ਵੀ ਹੈ ਜਿਹੜਾ ਸਾਡੀ ਤਾਰ ਨੂੰ ਪਰਮਾਤਮਾ ਨਾਲ ਜੋੜ ਸਕੇ। ਇਸ ਲਈ ਇਦਾਂ ਦੀਆਂ ਜਗ੍ਹਾ ਤੇ ਜਾ ਕੇ ਪੂਜਾ ਕਰਨ ਵਾਸਤੇ ਗੁਰੂ ਰਹਿਬਰ ਮਨਾ ਕਰ ਸਕਦੇ ਆ, ਪਰ ਜਿੱਥੇ ਵਾਕਈ ਕੋਈ ਫਕੀਰ ਬੈਠਾ ਹੈ, ਸਾਡੇ ਭਰਮਾਂ ਨੂੰ ਦੂਰ ਕਰਨ ਵਾਲਾ, ਸਾਡੀ ਸੁਣਨ ਵਾਲਾ, ਸਾਨੂੰ ਸਹੀ ਰਸਤਾ ਦਿਖਾਉਣ ਵਾਲਾ, ਸਾਨੂੰ ਪ੍ਰਮਾਤਮਾ ਦੇ ਨਾਲ ਜੋੜਨ ਵਾਲਾ, ਤਾਂ ਫਿਰ ਉਹ ਤਾਂ ਇੱਕ ਮਦਰਸਾ ਹੋ ਗਿਆ। ਮਦਰਸਾ ਪਤਾ ਕਿਹਨੂੰ ਕਹਿ ਦਿੱਤੇ ਜਾਂਦੇ? ਜਿੱਥੇ ਗਿਆਨ ਮਿਲਦਾ ਹੈ, ਜਿੱਥੇ ਸਮਝ ਮਿਲਦੀ ਹੈ, ਜਿੱਥੇ ਸਾਨੂੰ ਹੱਕ ਔਰ ਸੱਚ ਦੇ ਨਾਲ ਜੋੜਿਆ ਜਾਂਦਾ ਹੈ। ਬੋਲੋ, ਸਮਝਦੇ ਹੋ ਆਪਣੇ? ਇਸ ਲਈ ਫਰਕ ਹੁੰਦਾ ਹੈ ਕਿ ਇਨਸਾਨ ਇਹ ਦੇਖੇ ਕਿ ਮੈਂ ਇਮਾਰਤ ਕੋਲ ਜਾ ਰਿਹਾ। ਜਿੱਦਾਂ ਅਸੀਂ ਕਈ ਵਾਰ ਦੱਸਿਆ ਕਿ ਬੱਚਾ ਇਮਾਰਤਾਂ ਕੋਲ ਜਾ ਕੇ, ਇਮਾਰਤਾਂ ਨੂੰ ਦੇਖ ਕੇ ਹੀ ਕੋਈ ਡਿਗਰੀ ਨਹੀਂ ਲਏਗਾ, ਕੋਈ ਗਿਆਨਵਾਨ ਨਹੀਂ ਹੋਏਗਾ। ਹੁਣ ਜਰਾ ਜਵਾਬ ਦੇਣਾ ਸਾਨੂੰ ਕਿ ਇੱਕ ਸਕੂਲ ਦੀ ਇਮਾਰਤ ਹੈ, ਪਰ ਉਹਦੇ ਅੰਦਰ ਕੋਈ ਮਾਸਟਰ ਹੈ ਹੀ ਨਹੀਂ, ਉੱਥੇ ਕਾਵਾਂ ਨੇ ਆਲਣੇ ਪਾਏ ਹੋਏ ਹੈ, ਉੱਥੇ ਕੋਈ ਗਿਆਨ ਦੇਣ ਵਾਲਾ ਨਹੀਂ ਹੈ, ਤਾਂ ਅਸੀਂ ਉਹਨੂੰ ਕਵਾਂਗੇ, ਹੁਣ ਸਕੂਲ ਨਹੀਂ ਕਵਾਂਗੇ, ਖੰਡਰ ਕਵਾਂਗੇ। ਹੁਣ ਇੱਕ ਟੀਚਰ ਇੱਕ ਪੇੜ ਦੇ ਥੱਲੇ ਬਹਿ ਗਿਆ, ਉੱਥੇ ਬਹਿ ਕੇ ਉਹਨਾਂ ਕੁਰਸੀ ਲਾ ਲਈ ਔਰ ਉੱਥੇ ਬਹਿ ਕੇ ਬੱਚਿਆਂ ਨੂੰ ਪੜ੍ਹਾ ਰਿਹਾ ਹੈ, ਬੱਚਿਆਂ ਨੂੰ ਗਿਆਨ ਦੇ ਰਿਹਾ ਹੈ, ਤਾਂ ਉਹ ਖੰਡਰ ਨਾਲੋਂ ਚੰਗਾ ਉਹ ਪੇੜ ਹੈ ਜਿੱਥੇ ਬੈਠ ਕੇ ਟੀਚਰ ਬੱਚਿਆਂ ਨੂੰ ਕੋਈ ਸਮਝਾ ਰਿਹਾ, ਜਿੱਥੇ ਆ ਕੇ ਬੱਚਿਆਂ ਨੂੰ ਕੁਝ ਮਿਲ ਤਾਂ ਰਿਹਾ ਨਾ। ਇਸ ਲਈ ਕਿਹਾ ਜਾਂਦਾ ਹੈ ਕਿ ਕਾਮਿਲ ਫਕੀਰ, ਕਾਮਿਲ ਸੰਤ ਜੇ ਜੰਗਲ 'ਚ ਇੱਕ ਪੇੜ ਥੱਲੇ ਵੀ ਬਹਿ ਜਾਣ ਨਾ, ਉੱਥੇ ਵੀ ਜਾ ਕੇ ਬੈਠੋ, ਤੁਹਾਨੂੰ ਫਾਇਦਾ ਹੋਏਗਾ। ਤਾਂ ਉਸ ਜਗ੍ਹਾ ਜਾ ਕੇ ਤੁਹਾਨੂੰ ਕੀ ਲਾਭ ਹੋਏਗਾ ਜਿੱਥੇ ਅੱਗੇ ਕੋਈ ਗਿਆਨ ਦੇਣ ਵਾਲਾ, ਸਮਝਾਉਣ ਵਾਲਾ ਹੈ ਹੀ ਨਹੀਂ। ਸਮਝ ਰਹੇ ਹੋ ਕਿ ਨਹੀਂ? ਇਸ ਲਈ ਫਰਕ ਹੁੰਦਾ ਹੈ ਚੀਜ਼ ਦਾ ਕਿ ਹੁਣ ਫਰਜ਼ ਕਰੋ ਇੱਥੇ satsang ਚੱਲ ਰਿਹਾ ਹੈ। ਹੁਣ ਕਈ ਵਾਰ ਸਾਡੇ satsang ਬਾਹਰ ਹੁੰਦੇ ਆ, ਉਹ ਉਜਾੜ ਵਿੱਚ, ਖੇਤਾਂ ਵਿੱਚ ਜਾ ਕੇ ਟੈਂਟ ਲਾਉਂਦੇ ਆ, ਜਿੱਥੇ ਕਿ ਕੋਈ ਸ਼ਾਇਦ ਜਾਵੇ ਹੀ ਨਾ ਉੱਦਾਂ, ਪਰ ਉੱਥੇ ਵੀ ਹਜ਼ਾਰਾਂ ਦੀ ਗਿਣਤੀ ਸੰਗਤ ਪਹੁੰਚਦੀ ਹੋਈ। ਇਹ ਨਹੀਂ ਦੇਖਦੀ ਕਿ ਪੇੜ ਥੱਲੇ ਹੈ ਜਾਂ ਇਹ ਖੇਤ ਵਿੱਚ ਹੈ, ਉੱਥੇ ਵੀ ਪਹੁੰਚਦੀ, ਕਿਉਂਕਿ ਪਤਾ ਹੈ ਕਿ ਅਸੀਂ satsang ਦੇ ਵਿੱਚ ਆਏ ਹਾਂ। ਔਰ satsang ਦਾ ਮਤਲਬ ਹੀ ਇਹ ਹੈ ਜਿੱਥੇ ਸਾਨੂੰ ਸੱਤ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ, ਜਿੱਥੋਂ ਸਾਨੂੰ ਕੁਝ ਸਿੱਖਣ ਨੂੰ ਮਿਲਦਾ, ਕੁਝ ਸਮਝਣ ਨੂੰ ਮਿਲਦਾ ਹੈ। ਹੁਣ ਐਸੀ ਜਗ੍ਹਾ ਜਾ ਕੇ ਅਸੀਂ ਬੈਠ ਜਾਵਾਂਗੇ, ਤਾਂ ਹੀ ਤਾਂ ਕਹਿੰਦੇ ਜਿੱਥੇ ਫਕੀਰ ਬਹਿ ਜਾਂਦੇ, ਜੰਗਲ 'ਚ ਵੀ ਮੰਗਲ ਲੱਗ ਜਾਂਦਾ ਹੈ, ਕਿਉਂਕਿ ਉੱਥੇ ਬਹਿ ਕੇ ਸਾਨੂੰ ਕੁਝ ਸਮਝਣ ਨੂੰ ਮਿਲਦਾ ਹੈ। ਹੁਣ ਜ਼ਰਾ ਸਮਝਣਾ, ਤਾਂ ਜੇ ਸਿਰਫ ਇੱਕ ਇਮਾਰਤ ਹੈ ਔਰ ਅੰਦਰ ਕੋਈ ਸਮਝਾਉਣ ਵਾਲਾ ਹੈ ਨਹੀਂ, ਕੋਈ ਰਸਤੇ ਪਾਉਣ ਵਾਲਾ ਹੈ ਨਹੀਂ, ਬਸ ਬੰਦਾ ਜਾਂਦਾ ਆਪਣੀ ਮਰਜ਼ੀ ਨਾਲ ਘੁੰਮ ਫਿਰ ਕੇ ਦੇਖ ਕੇ ਆ ਜਾਂਦਾ ਹੈ, ਤਾਂ ਫਿਰ ਬੰਦਾ ਕਹਿੰਦਾ ਰਹਿਮਤ ਨਹੀਂ ਹੁੰਦੀ। ਰਹਿਮਤ ਕਦੋਂ ਹੋਏਗੀ? ਤਾਂ ਰਹਿਮਤ ਇਮਾਰਤਾਂ ਨੇ ਨਹੀਂ ਕਰਨੀ, ਰਹਿਮਤ ਉਹ ਫਕੀਰਾਂ ਨੇ ਕਰਨੀ ਹੈ ਜਿਹੜੇ ਦਿਨ ਰਾਤ ਮਾਲਿਕ ਦੀ ਬੰਦਗੀ ਨਾਲ ਜੁੜੇ ਹੋਏ ਹੈ। ਇਸ ਲਈ ਇਹ ਗੱਲ ਦਾ ਹਮੇਸ਼ਾ ਖਿਆਲ ਰੱਖਣਾ। ਇਸ ਲਈ ਸਮਝਾਉਣ ਨੂੰ ਤਾਂ ਬਹੁਤ ਕੁਝ ਹੈ, ਪਰ ਅਸੀਂ ਦੇਖ ਰਹੇ ਕਿ ਟਾਈਮ ਦੀ ਕਮੀ ਹੈ। ਪਰ ਕਹਿੰਦੇ ਕਿ ਸਮਝਦਾਰ ਨੂੰ ਇੱਕ ਇਸ਼ਾਰਾ ਹੀ ਕਾਫੀ ਹੁੰਦਾ ਹੈ।
ਇਸ ਲਈ ਫਕੀਰਾਂ ਦੇ ਦਰਬਾਰ ਤਾਂ ਜਿੱਦਾਂ ਦੱਸਿਆ ਕਿ ਉਹ ਰਤਨ ਦੀ ਤਰ੍ਹਾਂ ਹੁੰਦੇ ਐ ਕਿ ਜਿਨ੍ਹਾਂ ਦੇ ਅੰਦਰ ਉਹ ਪ੍ਰਮਾਤਮਾ ਦੇ ਗਿਆਨ ਦੇ, ਉਹਦੀਆਂ ਰਹਿਮਤਾਂ ਦੇ ਉਹ ਭੰਡਾਰ ਹੈ ਕਿ ਜਿਹੜਾ ਪ੍ਰੇਮ ਨਾਲ, ਸ਼ਰਧਾ ਨਾਲ ਜਾਂਦਾ ਹੈ। ਜਿੱਦਾਂ ਗੁਰਬਾਣੀ ਵੀ ਕਹਿੰਦੀ ਹੈ ਕਿ ਉੱਤਮ ਸ਼ਲੋਕ ਸਾਧ ਕੇ ਵਚਨ ਅਮਲੀਕ ਲਾਲ ਇਹ ਰਤਨ, ਸੁਨਤ ਕਮਾਵਤ ਹੋਤ ਉਧਾਰ, ਆਪ ਤਰੇ ਲੋਕਾਂ ਨਿਸਤਾਰ। ਕੇ ਸੰਤਾਂ ਦੇ ਵਚਨ ਵੀ ਅਨਮੋਲ ਲਾਲਾਂ ਦੀ ਤਰ੍ਹਾਂ ਹੁੰਦੇ ਹੈ, ਅਨਮੋਲ ਹੀਰਿਆਂ ਦੀ ਤਰ੍ਹਾਂ ਹੁੰਦੇ ਹੈ, ਕਿਉਂਕਿ ਫਕੀਰਾਂ ਦਾ ਕਰਮ ਹੀ ਇਹ ਹੁੰਦਾ ਹੈ, ਸਾਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਸਾਨੂੰ ਉਸ ਪ੍ਰਭੂ ਦੇ ਨਾਲ, ਉਹਦੇ ਵਿਸ਼ਵਾਸ ਦੇ ਨਾਲ, ਉਹਦੇ ਪ੍ਰੇਮ ਦੇ ਨਾਲ ਜੋੜਨਾ। ਤਾਂ ਹੁਣ ਜੇ ਸੋਚੋ ਅਸੀਂ ਕਬਰਸਤਾਨ 'ਚ ਜਾ ਕੇ ਬਹਿ ਜਾਈਏ, ਉੱਥੋਂ ਸਾਨੂੰ ਮਿਲੇਗਾ ਇਹ? ਤਾਂ ਫਿਰ ਕਿਹਾ ਕਬਰਸ ਕਬਰਸਤਾਨਾਂ 'ਚ ਜਾਣ ਦੀ ਜ਼ਰੂਰਤ ਨਹੀਂ ਹੈ। ਜ਼ਰੂਰਤ ਹੈ ਉਹਨਾਂ ਫਕੀਰਾਂ ਦੇ ਕੋਲ ਜਾਣ ਦੀ, ਉਹਨਾਂ ਗੁਰੂਆਂ, ਰਹਿਬਰਾਂ, ਸੰਤਾਂ ਦੇ ਕੋਲ ਜਾਣ ਦੀ, ਜਿੱਥੇ ਸਾਡੀ ਸੁਣੀ ਵੀ ਜਾਵੇ ਤਾਂ ਸਾਡੀ ਝੋਲੀ ਖੁਸ਼ੀਆਂ ਨਾਲ ਭਰੀ ਵੀ ਜਾਵੇ।